ਅੱਗੇ ਅੱਗੇ ਦੇਖੋ ਕਿਵੇਂ ਬੋਲੇ ਮੋਮੋ ਠਗਣੀ ਜੀ, ਮਿਲਣਾ ਮੈਂ ਲੋਚਾ ਤੈਨੂੰ ਰੱਬ ਨੇ ਘਲਾਇਆ ਵੇ। ਜੋੜਦੀ ਆਂ ਹੱਥ ਰੱਖ ਪੈਰਾਂ ਵਿੱਚ ਚੁੰਨੀ ਵੀਰਾ, ਆਖਰੀ ਸਵਾਲ ਤੈਨੂੰ ਆਖ ਜੋ ਸੁਣਾਇਆ ਵੇ। ਮੂੰਹੋਂ ਮੰਗੇ ਹੋਰ ਤੈਨੂੰ ਦਿਆਂਗੇ ਇਨਾਮ ਪੁੱਤਾ, ਮੱਥੇ ਉੱਤੇ ਕਾਲਾ ਧੱਬਾ ਜੇ ਤੂੰ ਸਾਡੇ ਲਾਇਆ ਵੇ। ਤੇਰੇ ਤੇ ਯਕੀਨ ਕਰ ਸੁੱਖ ਜੋਲਾ ਸੱਚੀ ਜਾਣੀ, ਤਾਂ ਹੀ ਤਾਂ ਸਵਾਲ ਵੀਰਾ ਤੈਨੂੰ ਅੱਜ ਪਾਇਆ ਵੇ। ਵੇ ਪੁੱਤਾ ਆ, ਮੇਰਾ ਤਾਂ ਆਪ ਕਈ ਦਿਨ ਦਾ ਚਿੱਤ ਬਾਹਲਾ ਹੀ ਕਾਹਲਾ ਪੈਂਦਾ ਸੀਗਾ। ਮੈਂ ਤਾਂ ਉਦਾਸ ਸੀਗੀ ਬਾਹਲੀ। ਤੂੰ ਸੱਚ ਜਾਣੀ ਪੁੱਤਰਾ, ਤੈਨੂੰ ਮਿਲਣ ਨੂੰ ਤਾਂ ਮੇਰਾ ਬਾਹਲਾ ਹੀ ਦਿਲ ਲੋਚਦਾ ਸੀਗਾ। ਜੇ ਤੂੰ ਇੱਕ ਦਿਨ ਅੱਧਾ ਹੋਰ ਨਾ ਨਾ ਆਉਂਦਾ ਤਾਂ ਮੈਂ ਤੈਨੂੰ ਸੁਨੇਹਾ ਘੱਲਣਾ ਸੀ। ਇੱਕ ਦੋ ਵਾਰੀ ਅਲੀ ਦੇ ਸੱਬਰ ਨੂੰ ਮੈਂ ਆਖਿਆ ਵੀ ਸੀ ਤੈਨੂੰ ਸੁਨੇਹਾ ਦੇਣ ਲਈ, ਪਰ ਉਹ ਮਰ ਜਾਣੇ ਅਮਲੀ ਸਾਰਾ ਦਿਨ ਨਸ਼ੇ ਵਿੱਚ ਗਲਤਾਨ ਹੀ ਹੋਏ ਰਹਿੰਦੇ ਨੇ। ਉਹਨਾਂ ਨੂੰ ਤਾਂ ਆਪਣੀ ਸੁੱਧ ਹੀ ਨਹੀਂ ਰਹਿੰਦੀ, ਕਿਸੇ ਹੋਰ ਦਾ ਉਹਨਾਂ ਦਾ ਕੀ ਸਵਾਰਨਾ ਹੈ। ਤੈਨੂੰ ਤਾਂ ਪੁੱਤਰਾ ਅੱਜ ਪਰਮਾਤਮਾ ਨੇ ਆਪ ਹੀ ਘੱਲਿਆ ਮੇਰੇ ਤੇ ਤਰਸ ਖਾ ਕੇ। ਸਹੁੰ ਗੁਰੂ ਦੀ, ਬਾਹਲਾ ਚੰਗਾ ਕੀਤਾ ਪੁੱਤਰਾ ਜਿਹੜਾ ਤੂੰ ਮੈਨੂੰ ਮਿਲਣ ਆ ਗਿਆ। ਪੁੱਤ, ਜੇ ਤੂੰ ਮੇਰਾ ਇਹ ਕੰਮ ਕਰ ਦੇਵੇਂ ਤਾਂ ਮੈਂ ਤੇਰਾ ਅਹਿਸਾਨ ਨਾ ਭੁੱਲਣਾ। ਬਾਕੀ ਪੈਸੇ ਧੇਲੇ ਵੱਲੋਂ ਤੂੰ ਫਿਕਰ ਨਾ ਕਰੀਂ ਕਿਸੇ ਗੱਲੋਂ, ਤੈਨੂੰ ਮੂੰਹ ਮੰਗਿਆ ਇਨਾਮ ਦੇ ਕੇ ਤੋਰਾਂਗੀ। ਇਹ ਮੇਰਾ ਵਾਅਦਾ ਰਿਹਾ ਤੇਰੇ ਨਾਲ। ਤੈਨੂੰ ਬਾਕੀ ਦੀ ਉਮਰ ਕੰਮਕਾਰ ਕਰਨ ਦੀ ਵੀ ਲੋੜ ਨਹੀਂ ਰਹਿਣੀ ਪੁੱਤਰਾ। ਇੱਕ ਮਾਂ ਦੀ ਜ਼ੁਬਾਨ ਆ ਆਪਣੇ ਪੁੱਤਰ ਨਾਲ। ਹਰ ਕਿਸੇ ਨੂੰ ਆਪਣੇ ਘਰ ਦਾ ਭੇਤ ਨਹੀਂ ਦਿੱਤਾ ਜਾਂਦਾ ਪੁੱਤਰਾ। ਸਾਡੀ ਇੱਜ਼ਤ ਬਚਾ ਲੈ ਮੇਰੇ ਪੁੱਤਰ ਬਣ ਕੇ। ਜੇ ਆਖੇਂ ਮੈਂ ਤੇਰੇ ਪੈਰੀਂ ਚੁੰਨੀ ਵੀ ਰੱਖ ਦਿੰਨੀ ਆ। ਇਹ ਇੱਕ ਦੁਖੀ ਮਾਂ ਦੀ ਅਰਜ਼ੋਈ ਆ ਪੁੱਤਰਾ। ਮੇਰੀ ਇੱਜ਼ਤ ਹੁਣ ਤੇਰੇ ਹੱਥ ਆ। ਅੱਖਾਂ ਵਿੱਚ ਅੱਥਰੂ ਲਈ ਅਤਰ ਕੌਰ ਨੇ ਆਪਣੀ ਚੁੰਨੀ ਲਾਹ ਕੇ ਗੁੱਜਰ ਦੇ ਪੈਰਾਂ ਵੱਲ ਨੂੰ ਵਧਾਉਂਦਿਆਂ ਆਖਿਆ, ਬੇਬੇ, ਆਹ ਕੀ ਕਰਨ ਲੱਗੀ ਏਂ ਤੂੰ? ਬਸ ਇੱਥੇ ਰੋਕ ਲਾ ਹੁਣ ਹੱਥਾਂ ਨੂੰ। ਅਤਰੀ ਦੀ ਚੁੰਨੀ ਆਪਣੇ ਪੈਰਾਂ ਵੱਲ ਆਉਂਦਿਆਂ ਵੇਖ ਕੇ ਗੁੱਜਰ ਨੇ ਪੜਕ ਦੇਣੇ ਉੱਠ ਕੇ ਪਿੱਛੇ ਵੱਲ ਨੂੰ ਦਿੰਦੇ ਨੇ ਅਤਰ ਕੌਰ ਨੂੰ ਆਖਿਆ। ਬੀਬੀ ਜੀ ਕਹਿਣ ਦੀ ਬਜਾਏ ਭੜਕਾਹਟ ਵਿੱਚ ਗੁੱਜਰ ਦੇ ਮੂੰਹੋਂ ਅਤਰ ਕੌਰ ਨੂੰ ਬੇਬੇ ਹੀ ਬੋਲਿਆ ਗਿਆ, ਪਰ ਅਤਰੀ ਨੇ ਇਸ ਗੱਲ ਵੱਲ ਕੋਈ ਧਿਆਨ ਨਹੀਂ ਸੀ ਦਿੱਤਾ।
ਠੀਕ ਏ ਮਾਤਾ, ਮੈਂ ਤੇਰੇ ਢਿੱਡੋਂ ਜੰਮਿਆ ਪੁੱਤ ਨਹੀਂ ਆਂ, ਪਰ ਸਾਡੇ ਮਾਪਿਆਂ ਨੇ ਆਪਣੇ ਤੋਂ ਵੱਡਿਆਂ ਦੀ ਇੱਜ਼ਤ ਕਰਨਾ ਸਾਨੂੰ ਬਖੂਬੀ ਸਿਖਾਇਆ ਏ। ਸਾਡੇ ਗਰੀਬਾਂ ਦੇ ਘਰ 'ਚ ਪੈਸੇ ਦੀ ਕਮੀ ਤਾਂ ਹੋ ਸਕਦੀ ਆ, ਪਰ ਸਾਡੇ ਦਿਲਾਂ 'ਚ ਪਿਆਰ ਸਤਿਕਾਰ ਵੱਲੋਂ ਕੋਈ ਘਾਟ ਨਹੀਂ। ਅਸੀਂ ਲੋਕ ਆਪਣੀ ਜ਼ੁਬਾਨ ਦਾ ਹੀ ਖੱਟਿਆ ਖਾਂਦੇ ਹਾਂ। ਵਾਅਦਾ ਕਰਕੇ ਫਿਰ ਉਸ ਤੋਂ ਮੁੱਕਰ ਜਾਣਾ, ਇਹ ਸਾਡੀ ਫਿਤਰਤ ਨਹੀਂ ਬੀਬੀ ਜੀ। ਤੁਸੀਂ ਸਾਡੇ ਮਾਲਕ ਹੋ। ਬਾਕੀ ਹੁਣ ਤੁਸੀਂ ਮੈਨੂੰ ਆਪਣੇ ਪੁੱਤਰਾਂ ਵਰਗਾ ਹੀ ਸਹੀ, ਪਰ ਪੁੱਤ ਆਖਿਆ ਹੈ, ਜੋ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ। ਅਸੀਂ ਗਰੀਬ ਤਾਂ ਬਸ ਇਸੇ ਮਾਣ ਦੇ ਤਾਂ ਭੁੱਖੇ ਹੁੰਨੇ ਆ ਬੀਬੀ ਜੀ, ਵੀ ਕੋਈ ਸਾਨੂੰ ਪਿਆਰ ਨਾਲ ਕੁਝ ਆਖੇ ਤਾਂ ਸਹੀ, ਫਿਰ ਚਾਹੇ ਨਫਾ ਹੋਵੇ ਜਾਂ ਨੁਕਸਾਨ, ਅਸੀਂ ਕਦੇ ਪਿੱਛੇ ਮੁੜ ਕੇ ਨਹੀਂ ਵੇਖਣਾ। ਚੁਸਤ ਚਲਾਕ ਅਤਰ ਕੌਰ, ਜਿਹੜੀ ਹੁਣ ਭੋਲੀ ਜਿਹੀ ਬਣੀ ਬੈਠੀ ਸੀ, ਤੇ ਰੋਹਬ ਜਿਹਾ ਪਾਉਣ ਲਈ ਗੁੱਜਰ ਨੇ ਆਖਣ ਦੀ ਵਡਿਆਈ ਕਰਦਿਆਂ ਆਖਿਆ। ਨਾ ਪੁੱਤਰਾ ਨਾ, ਆਹ ਕੀ ਗੱਲ ਕੀਤੀ ਤੂੰ? ਇਹ ਕਿਵੇਂ ਸੋਚ ਲਿਆ? ਮੈਂ ਗਰੀਬਣੀ ਤਾਂ ਆਪ ਕੱਖੋਂ ਹੌਲੀ ਹੋਈ ਬੈਠੀ ਆਂ, ਮੈਂ ਕਿਸੇ ਨੂੰ ਕੀ ਕਹਿ ਸਕਦੀ ਆਂ? ਜਿਸਦਾ ਕੜਮੀ ਦਾ ਢਿੱਡੋਂ ਜੰਮਿਆ ਪੁੱਤ ਈ ਉਸਨੂੰ ਛੱਡ ਕੇ ਘਰੋਂ ਤੁਰ ਗਿਆ ਹੋਵੇ, ਉਹ ਮਾਂ ਕੋਲ ਬਾਕੀ ਕੀ ਬਚਿਆ ਪੁੱਤ ਮੇਰਿਆ? ਬਸ ਮੇਰੀ ਤਾਂ ਇੱਕੋ ਰਜੋਈ ਆ ਪੁੱਤਰਾ ਤੇਰੇ ਅੱਗੇ। ਮੇਰੇ ਤਾਂ ਹੁਣ ਤੂੰ ਹੀ ਪੁੱਤ ਆ, ਜੋ ਆਪਣੀ ਧਰਮ ਦੀ ਮਾਂ ਦਾ ਹਰ ਦੁੱਖ ਵੰਡਾਵੇਂਗਾ। ਅਤਰ ਕੌਰ ਨੇ ਗੁੱਜਰ ਦੇ ਸਿਰ ਤੇ ਹੱਥ ਫੇਰਦਿਆਂ ਪਿਆਰ ਨਾਲ ਉਸ ਨੂੰ ਆਖਿਆ। ਚੁੰਨੀ ਦੇ ਪੱਲੇ ਨਾਲ ਆਪਣੀਆਂ ਅੱਖਾਂ ਸਾਫ਼ ਕਰਦੀ ਨੇ ਟੇਢੀ ਅੱਖ ਨਾਲ ਗੁੱਜਰ ਵੱਲ ਵੇਖਿਆ, ਜੋ ਪੂਰੀ ਤਰ੍ਹਾਂ ਉਸਦੇ ਦੁੱਖ ਵਿੱਚ ਦੁਖੀ ਹੋਇਆ ਬੈਠਾ ਸੀ। ਬਸ ਤੁਸੀਂ ਹੁਣ ਬੇਫਿਕਰ ਹੋ ਜਾਓ ਮਾਤਾ ਜੀ, ਇਹ ਦੁੱਖ ਹੁਣ ਤੁਹਾਡਾ ਨਹੀਂ, ਮੇਰਾ ਹੈ। ਇਹਦੇ ਨਾਲ ਮੈਂ ਕਿਵੇਂ ਨਜਿੱਠਣਾ, ਮੈਂ ਆਪੇ ਸਾਂਭ ਲਊ ਸਾਰਾ ਕੁਛ। ਇਹ ਤੁਸੀਂ ਮੇਰੇ ਤੇ ਛੱਡ ਦਿਓ, ਮੈਨੂੰ ਕੁਝ ਕੁ ਦਿਨਾਂ ਦੀ ਮੋਹਲਤ ਦੇ ਦਿਓ ਬਸ, ਫਿਰ ਮੈਂ ਦੇਖਦਾ ਕਿਸ ਮੁਸੀਬਤ ਨਾਲ ਕਿਵੇਂ ਨਜਿੱਠਣਾ। ਮੈਂ 5-7 ਦਿਨਾਂ ਤਾਈਂ ਤੁਹਾਡੇ ਕੋਲ ਆਵਾਂਗਾ ਬੀਬੀ ਜੀ। ਪਰਮਾਤਮਾ ਨੇ ਚਾਹਿਆ ਤੇ ਮੁਸੀਬਤ ਨੂੰ ਦਾ ਕੋਈ ਨਾ ਕੋਈ ਹੱਲ ਕਰਕੇ ਹੀ ਆਵਾਂਗਾ। ਇਹ ਫਿਕਰ ਹੁਣ ਤੁਹਾਡਾ ਨਹੀਂ, ਮੇਰਾ ਹੈ ਮਾਤਾ ਜੀ। ਚੰਗਾ, ਹੁਣ ਮੈਨੂੰ ਇਜਾਜ਼ਤ ਦਿਓ ਮਾਤਾ ਜੀ। ਗੁੱਜਰ ਨੇ ਪੈਸਿਆਂ ਵਾਲੀ ਥੈਲੀ ਨੂੰ ਸੰਭਾਲ ਕੇ ਅਤਰ ਕੌਰ ਨੂੰ ਆਖਿਆ। ਪੈਸਿਆਂ ਨੂੰ ਦੇਖ ਕੇ ਗੁੱਜਰ ਦਾ ਜਾਣੀ ਤੌਰ ਹੀ ਚੁੱਕਿਆ ਗਿਆ, ਕਿਉਂਕਿ ਇੰਨੇ ਪੈਸੇ ਤਾਂ ਉਸਨੇ ਕਦੀ ਸੁਪਨੇ 'ਚ ਨਹੀਂ ਸੀ ਦੇਖੇ ਜਿੰਨੇ ਅਤਰ ਕੌਰ ਨੇ ਉਸਨੂੰ ਦੇ ਦਿੱਤੇ। ਇਸੇ ਲਈ ਉਹ ਛੇਤੀ ਛੇਤੀ ਪੈਸੇ ਚੁੱਕ ਕੇ ਆਪਣੇ ਪਿੰਡ ਵੱਲ ਨੂੰ ਤੁਰ ਪਿਆ।
ਜਿਉਂਦਾ ਵਸਦਾ ਰਹਿ ਪੁੱਤਰ ਮੇਰਿਆ, ਲੰਮੀਆਂ ਉਮਰਾਂ ਹੋਣ ਤੇਰੀਆਂ, ਸਦਾ ਜਿਉਂਦਾ ਵਸਦਾ ਰਹਿ, ਸਦਾ ਜਵਾਨੀਆਂ ਮਾਣੋ। ਪਰਮਾਤਮਾ ਤੇਰੇ ਤੇ ਸਦਾ ਮਿਹਰ ਭਰਿਆ ਹੱਥ ਰੱਖੇ ਮੇਰੇ ਬੱਚਿਆ। ਜਿਵੇਂ ਤੂੰ ਇੱਕ ਦੁਖਿਆਰੀ ਮਾਂ ਦੇ ਦੁੱਖ 'ਚ ਸ਼ਰੀਕ ਹੋਇਆ ਨਾ, ਨਹੀਂ ਅੱਜ ਕੱਲ੍ਹ ਕੌਣ ਕਿਸੇ ਲਈ ਇਹ ਕਰਦਾ ਪੁੱਤਰਾ। ਉੱਚੀ ਆਵਾਜ਼ 'ਚ ਬੋਲਦਿਆਂ ਅਤਰ ਕੌਰ ਨੇ ਆਪਣੇ ਘਰ ਨੂੰ ਤੁਰੇ ਜਾਂਦੇ ਗੁੱਜਰ ਨੂੰ ਸੁਣਾਉਣ ਲਈ ਅਸੀਸਾਂ ਦਿੰਦਿਆਂ ਆਖਿਆ। ਵਾਹ ਓਏ ਦਾਤਿਆ, ਤੇਰਾ ਵੀ ਜਵਾਬ ਨਹੀਂ ਪਿਓ ਦਿਆ ਪੁੱਤਾ। ਅੱਜ ਤਾਂ ਤੂੰ ਹੀ ਸਿਆਣਿਆਂ ਵਾਲੀ ਕਹਾਵਤ ਸੱਚ ਕਰ ਵਿਖਾਈ ਆ, ਜਿਹੜੀ ਉਹ ਕਹਿੰਦੇ ਨਹੀਂ ਹੁੰਦੇ ਬਈ ਜਦੋਂ ਦਿੰਦਾ ਛੱਪੜ ਪਾੜ ਕੇ ਦਿੰਦਾ। ਅੱਜ ਤਾਂ ਤੂੰ ਵਾਕਈ ਛੱਪੜ ਪਾੜਤਾ ਯਾਰ। ਨਹੀਂ ਰੀਸਾਂ ਯਾਰ ਤੇਰੀਆਂ, ਨਹੀਂ ਰੀਸਾਂ। ਇੱਕੋ ਲੋਕ ਹੋਰ ਵੀ ਕਹਿੰਦੇ ਹੁੰਦੇ ਸੀ ਨਾ, ਜਿਸ ਤੇ ਮੈਨੂੰ ਭੋਰਾ ਵੀ ਯਕੀਨ ਨਹੀਂ ਆਉਂਦਾ, ਬਈ ਰੱਬ ਨੂੰ ਸਾਰਿਆਂ ਦਾ ਫਿਕਰ ਹੈ, ਉਹ ਤਾਂ ਪੱਥਰਾਂ ਵਿੱਚ ਵੀ ਕੀੜਿਆਂ ਨੂੰ ਪਾਲ ਦਿੰਦਾ ਤੇ ਉੱਥੇ ਖਾਣ ਨੂੰ ਦੇ ਦਿੰਦਾ। ਮੈਨੂੰ ਤਾਂ ਇਹ ਗੱਲ ਬਿਲਕੁਲ ਝੂਠੀ ਲੱਗਦੀ ਆ, ਐਵੇਂ ਕਿਵੇਂ ਹੋ ਜੂ? ਪਰ ਅੱਜ ਤਾਂ ਯਾਰ ਤੂੰ ਇਹ ਸੱਚ ਕਰ ਦਿਖਾਇਆ। ਵਾਕਿਆ ਹੀ ਫਿਕਰ ਆ ਯਾਰ ਤੈਨੂੰ ਮੇਰੇ ਵਰਗੇ ਕੀੜਿਆਂ ਦਾ, ਉਹ ਨਹੀਂ ਸੱਚ ਮੇਰੇ ਵਰਗੇ ਗਰੀਬਾਂ ਦਾ। ਵੈਸੇ ਦੇਖਿਆ ਜਾਵੇ ਇਹ ਵੱਡੇ ਲੋਕ ਸਾਨੂੰ ਕੀੜੇ ਹੀ ਸਮਝਦੇ ਆ ਰੱਬਾ। ਗੁੱਜਰ ਨੇ ਗੁੱਸੇ ਨਾਲ ਆਪਣੇ ਦੰਦ ਕਰੀਚੇ, ਪਰ ਉਹ ਆਪਣੇ ਹੀ ਵਹਿਮ 'ਚ ਵਹਿ ਕੇ ਤੁਰਿਆ। ਪਰ ਤੇਰੇ ਅੱਗੇ ਕਿਹਦਾ ਜ਼ੋਰ ਚੱਲਿਆ ਰੱਬਾ? ਤੂੰ ਲਿਆਉਣਾ ਹੈ ਜਦੋਂ ਹੇਠਲੀ ਉਤਲੀ ਲਿਆਉਣਾ, ਫੇਰ ਹੀ ਬਣਦੇ ਆ ਮੰਨੇ ਦੇ ਸਿੱਖ। ਜਦੋਂ ਚਾਰੇ ਪਾਸਿਆਂ ਤੋਂ ਨੱਕ ਤੇ ਵੱਜਦੀ ਆ ਨਾ ਮੇਰੇ ਪਤਿਓਰਿਆਂ ਦੇ। ਚਾਂਦੀ ਦੇ ਸਿੱਕਿਆਂ ਦਾ ਸਰੂਰ ਗੁੱਜਰ ਦੇ ਸਿਰ ਚੜ੍ਹ ਕੇ ਬੋਲ ਰਿਹਾ ਸੀ। ਪੈਸੇ ਉਹਨੇ ਤੋੜੇ ਵਿੱਚ ਪਾ ਕੇ ਵਾੜੇ ਵਿੱਚ ਹੀ ਨੱਪ ਦਿੱਤੇ। ਹੁਣ ਉਹ ਦਾਰੂ ਦੇ ਸਰੂਰ ਵਿੱਚ ਆਪਣੇ ਆਪ ਨੂੰ ਸਿੱਧਿਆਂ ਰੱਬ ਨਾਲ ਗੱਲਾਂ ਕਰਦਾ ਮਹਿਸੂਸ ਕਰ ਰਿਹਾ ਸੀ। ਅੱਜ ਉਸਦਾ ਘਰ ਜਾਣ ਨੂੰ ਵੀ ਦਿਲ ਨਹੀਂ ਸੀ ਕਰਦਾ, ਜਿਵੇਂ ਵਾੜਾ ਜਾਂ ਉਸ ਵਿੱਚ ਪਈਆਂ ਮਾਇਆ ਦੀਆਂ ਮੋਹਰਾਂ ਉਸ ਨੂੰ ਆਪਣੇ ਵੱਲ ਖਿੱਚ ਰਹੀਆਂ ਹੋਣ, ਜਿਵੇਂ ਵਾੜੇ ਵਿੱਚ ਰੱਬ ਉਹਦੇ ਸਾਹਮਣੇ ਬੈਠਾ ਉਸੇ ਨਾਲ ਹੀ ਗੱਲਾਂ ਕਰ ਰਿਹਾ ਹੋਵੇ। ਉਸਦੇ ਪੈਰ ਧਰਤੀ ਨਾਲ ਨਹੀਂ ਸੀ ਲੱਗ ਰਹੇ। ਉਹ ਆਪਣੇ ਆਪ ਨੂੰ ਹਵਾ 'ਚ ਉੱਡਦਿਆਂ ਮਹਿਸੂਸ ਕਰ ਰਿਹਾ ਸੀ। ਹਜੇ ਬੱਚੀ ਮਾਲ ਲੈ ਕੇ ਨਹੀਂ ਸੀ ਆਇਆ, ਜਿਸ ਦੇ ਨਾਲ ਅੱਜ ਗੁੱਜਰ ਨੇ ਉਸਦੇ ਤਾਏ ਬਿਸ਼ਨੇ ਨੂੰ ਮਾਲ ਚਾਰਨ ਵਾਸਤੇ ਭੇਜਿਆ ਸੀ, ਕਿਉਂਕਿ ਬੱਚੀ ਹਜੇ ਵਿਚਾਰਾ 9-10 ਸਾਲ ਦਾ ਹੀ ਸੀ, ਜਿਸ ਨੂੰ ਇਕੱਲਿਆਂ ਨਹੀਂ ਸੀ ਭੇਜਿਆ ਜਾ ਸਕਦਾ।
ਚੱਲ ਛੱਡ ਗੁੱਜਰ ਸਿਆਂ, ਆਪਾਂ ਕਾਹਨੂੰ ਕੋਈ ਫਿਕਰ ਕਰੀਏ ਜਦੋਂ ਫਿਕਰ ਕਰਨ ਵਾਲਾ ਹੈਗਾ, ਸਾਡੀ ਫਿਕਰ ਖਾਸ ਤੌਰ ਤੇ ਕਰ ਰਿਹਾ ਹੋਵੇ। ਪੈਗ ਲਾ ਕੇ ਬਾਟੀ ਥੱਲੇ ਰੱਖਦਿਆਂ ਗੁੱਜਰ ਨੇ ਲੂਣ ਚੱਟਦਿਆਂ ਆਪਣੇ ਆਪ ਨੂੰ ਹੀ ਕਿਹਾ। ਓ ਤਾਇਆ, ਆ ਖਿੜਕਾ ਤਾਂ ਖੋਲ੍ਹ ਦੇ ਓਏ, ਐਂ ਕਿਉਂ ਬੈਠਾ ਬਿਟਰ ਬਿਟਰ ਝਾਕੀ ਜਾਨਾ ਸਾਡੇ ਵੱਲ, ਜਿਵੇਂ ਅਮਲੀ ਨੂੰ ਨਸ਼ੇ ਦੀ ਝੋਕ ਲੱਗੀ ਹੁੰਦੀ ਆ। ਮਾਲ ਨੂੰ ਇੱਧਰ ਉੱਧਰ ਭੱਜਦਿਆਂ ਦੇਖ ਕੇ ਬੱਚੀ ਨੇ ਹੱਸਦਿਆਂ ਹੋਇਆਂ ਗੁੱਜਰ ਨੂੰ ਆਖਿਆ, ਜਿਹੜਾ ਆਪਣੀਆਂ ਹੀ ਸੋਚਾਂ 'ਚ ਗੁਆਚਿਆ ਪਤਾ ਨਹੀਂ ਕਿਹੜੇ ਗ੍ਰਹਿ ਦਾ ਪ੍ਰਧਾਨ ਮੰਤਰੀ ਬਣਾ ਰਿਹਾ ਸੀ। ਤੇਰੀ ਮਾਂ ਦੇ ਕੰਨ ਕੁਤਰੇ ਕੰਜਰ ਦਿਆ, ਮੈਂ ਤੇਰਾ ਤਾਇਆ ਕਿਵੇਂ ਬਣ ਗਿਆ ਓਏ? ਮੈਂ ਤਾਂ ਤੇਰੇ ਚਾਚੇ ਦੁਨੀ ਨਾਲੋਂ ਵੀ 2 ਸਾਲ ਛੋਟਾ ਆ, ਮਾਸੀ ਦੇਣਿਆ। ਚੱਲ ਅੱਜ ਤੇਰੀ ਮਾਂ ਕੋਲੇ ਲੈ ਚੱਲਦਾ ਤੈਨੂੰ, ਫੇਰ ਪਤਾ ਲੱਗੂ ਤੈਨੂੰ ਤਾਇਆ ਕਿਵੇਂ ਕਹੀਦਾ। ਜਦੋਂ ਸਾਡੀ ਸੌ ਸੁੱਖ ਦੀ ਇੱਕੋ ਇੱਕ ਭਰਜਾਈ ਨੇ ਤੈਨੂੰ ਮੁਰਗਾ ਬਣਾਇਆ ਪੁੱਤ ਮੇਰਿਆ, ਗੁੱਜਰ ਨੇ ਹੱਸਦੇ ਹੋਏ ਨੇ ਬੱਚੀ ਨੂੰ ਛੇੜਦਿਆਂ ਆਖਿਆ। ਨਹੀਂ ਬਈ ਦਲੇਲ ਸਿਆਂ, ਦੁਨੀ ਨਾਲੋਂ ਤੂੰ ਬਾਹਲਾ ਹੀ ਛੋਟਾ ਹੈ। ਮੈਨੂੰ ਤਾਂ ਐਂ ਲੱਗਦਾ ਵੀ ਤੂੰ ਸਾਡੇ ਬੱਚੀ ਦੇ ਹਾਣ ਪ੍ਰਵਾਨ ਜਿਹਾ ਹੀ ਐ। ਤੈਨੂੰ ਮੈਂ ਚੁੰਘਣੀ ਲਿਆ ਕੇ ਨਾ ਦੇ ਦਿਆਂ ਇੱਕ, ਤੂੰ ਤੇ ਬੱਚੀ ਇਕੱਠੀ ਚੁੰਘੀ ਲਿਆ ਕਰੋ, ਨਾਲੇ ਹੱਸ ਖੇਡ ਦਿਆ ਕਰੋ, ਫੇਰ ਨਹੀਂ ਵਧੀਆ? ਬਿਸ਼ਨੇ ਨੇ ਆਪਣੀ ਦਾੜ੍ਹੀ ਖੁਰਕਦਿਆਂ ਹੱਸਦੇ ਨੇ ਗੁੱਜਰ ਨੂੰ ਆਖਿਆ। ਉਹ ਨਹੀਂ ਤਾਇਆ, ਮੁਰਗਾ ਬਣਨਾ ਤਾਂ ਬਹੁਤ ਸੌਖਾ ਏ, ਉਹ ਤਾਂ ਮੇਰੀ ਮਾਂ ਮੈਨੂੰ ਰੋਜ਼ ਹੀ ਬਣਾਈ ਰੱਖਦੀ ਏ, ਪਰ ਮੇਰੀ ਮਾਂ ਬੱਕਰਾ ਬਹੁਤ ਵਧੀਆ ਬਣਾਉਂਦੀ ਏ। ਪਰ ਸੱਚ ਜਾਣੀ ਤਾਇਆ, ਉਹ ਹੁੰਦਾ ਬਣਦਾ ਬਹੁਤ ਔਖਾ ਹੈ। ਕਦੇ ਕਦੇ ਮੇਰੀ ਮਾਂ ਮੇਰੇ ਬਾਪੂ ਨੂੰ ਵੀ ਬਣਾਉਂਦੀ ਹੁੰਦੀ ਏ। ਬਾਕੀ ਤੂੰ ਮੇਰੇ ਤਾਏ ਨੂੰ ਪੁੱਛ ਲਈਂ, ਇਹਨੂੰ ਸਭ ਪਤਾ ਹੈ ਵੀ ਕਿੰਨਾ ਕੁ ਔਖਾ ਹੈ ਤੇ ਕਿਵੇਂ ਬਣਦਾ। ਬੱਚੀ ਨੇ ਮਾਲ ਅੰਦਰ ਕਰਕੇ ਚਟਕਾਲੀ ਮਾਰ ਕੇ ਭੱਜਦੇ ਹੋਏ ਨੇ ਗੁੱਜਰ ਤੇ ਬਿਸ਼ਨੇ ਨੂੰ ਆਖਿਆ। ਤੇਰੀ ਮਾਸੀ ਦੇ ਕੰਨ ਕੁਤਰੇ ਓਏ, ਤੇਰੀਆਂ ਟਿਟੀਰੀਆਂ ਜਿਹਾ, ਜਿਹੜੀ ਅਜੇ ਮੋਰਨੀ ਬਣ ਬਣ ਤੁਰਦੀ ਏ ਤੇ ਤੇਰੇ ਤਾਏ ਬਿਸ਼ਨੇ ਨੂੰ ਟੁੱਕ ਕੇ ਡੇਲਾ ਨਹੀਂ ਸਮਝਦੀ, ਵਿਚਾਰੇ ਭਲੇ ਮਾਨਸ ਤੇ ਸਾਧ ਬੰਦੇ ਨੂੰ। ਕਿਉਂ ਬਈ ਮੇਰਿਆ, ਸਹੀ ਗੱਲ ਏ ਨਹੀਂ ਆ ਮੇਰੀ? ਗੁੱਜਰ ਨੇ ਹੱਸਦੇ ਹੋਏ ਬਿਸ਼ਨੇ ਨੂੰ ਪੁੱਛਿਆ।
ਪਹਿਲਾਂ ਤੂੰ ਸਾਨੂੰ ਆਪਦੇ ਵਰਗੇ ਤਾਂ ਕਰ ਲੈ, ਤਾਂ ਹੀ ਤੇਰੀ ਭਾਸ਼ਾ ਸਾਡੀ ਸਮਝ 'ਚ ਆਏਗੀ। ਬਈ ਤੂੰ ਕਹਿਣਾ ਕੀ ਚਾਹੁੰਦਾ? ਐਵੇਂ ਹੁਣ ਮੇਰੇ ਤਾਂ ਪੱਲੇ ਨਹੀਂ ਪੈਂਦਾ ਕੁਝ, ਕਿਉਂਕਿ ਸਵੇਰ ਦਾ ਮਿੱਟੀ ਘੱਟੇ ਨਾਲ ਮੇਰਾ ਤਾਂ ਦਿਮਾਗ ਅੱਟਿਆ ਪਿਆ ਏ ਬਾਈ ਸਿਆਂ। ਤੂੰ ਹੁਣ ਬੋਲਦਾ ਏ ਲੌਰੀ ਬੋਲੀ, ਜਿਹੜੀ ਮੇਰੇ ਹਜੇ ਖਾਨੇ 'ਚ ਨਹੀਂ ਪੈ ਸਕਦੀ ਮੇਰੇ ਵੀਰਿਆ। ਬਿਸ਼ਨੇ ਨੇ ਦੇਸੀ ਦੀ ਬੋਤਲ ਵੱਲ ਨੂੰ ਵੇਖਿਆ, ਮੂੰਹ ਜਿਹਾ ਸਵਾਰ ਕੇ ਹੱਸਦੇ ਹੋਏ ਗੁੱਜਰ ਨੂੰ ਆਖਿਆ, ਬਾਕੀ ਆ ਜਵਾਕ ਜੇ ਨੂੰ ਬਾਹਲਾ ਨਾ ਛੇੜਿਆ ਕਰ ਜਦੋਂ ਮੈਂ ਨਾਲ ਹੋਵਾਂ, ਕਿਉਂਕਿ ਤੇਰਾ ਤਾਂ ਜਾਣਾ ਕੁਝ ਨਹੀਂ, ਮੇਰਾ ਗਰੀਬ ਦਾ ਰਹਿਣਾ ਕੁਝ ਨਹੀਂ ਬਾਈ ਮੇਰਿਆ। ਕਿਉਂਕਿ ਜਿਹੜੀਆਂ ਦੋ ਗੁੱਲੀਆਂ ਹੁਣ ਨੇਰੇ ਸਵੇਰੇ ਗਰਮ ਵਿੱਚ ਮਿਲ ਜਾਂਦੀਆਂ ਨੇ ਨਾ, ਦੇਖੀਂ ਕਿਤੇ ਤੇਰੇ ਲਾਡ ਲਾਡ 'ਚ ਮੈਂ ਉਹਨਾਂ ਵੱਲ ਵੀ ਨਾ ਜਾਂਦਾ ਰਵਾਂ, ਕਿਉਂਕਿ ਅੱਜ ਕੱਲ੍ਹ ਦੇ ਜਵਾਕ ਵਾਲੇ ਰੇਡੀਓ ਹੁੰਦੇ ਨੇ ਜਮਾਂ ਸਾਲੇ, ਜਿਵੇਂ ਸੁੱਚ ਮਰੋੜੋ ਬਸ ਫਿਰ ਰੁਕਣ ਦਾ ਤਾਂ ਨਾਂ ਹੀ ਨਹੀਂ ਲੈਂਦੇ, ਮੇਰੇ ਪਿਓ ਦੇ ਕੁਝ ਲੱਗਦੇ। ਸਭ ਅਗਲੀਆਂ ਪਿਛਲੀਆਂ ਆਪਣੀ ਮਾਂ ਦੇ ਕੰਨ 'ਚ ਉਲਦ ਕੇ ਦਮ ਲੈਂਦੇ ਨੇ। ਮੇਰਾ ਤਾਂ ਫਿਰ ਬਜਰੰਗ ਬਲੀ ਦੀ ਵਾਲੀ ਵਾਰਸ ਹੈ, ਕਿਉਂਕਿ ਛੜੇ ਬੰਦੇ ਦੇ ਦੁੱਖ ਤਕਲੀਫ ਇੱਕ ਛੜਾ ਬੰਦਾ ਹੀ ਸਮਝ ਸਕਦਾ ਹੈ ਬਾਈ ਸਿਆਂ। ਆਪਣੀ ਭਰਜਾਈ ਦੇ ਗਰਮ ਸੁਭਾਅ ਤੋਂ ਡਰਦਿਆਂ ਬਿਸ਼ਨੇ ਨੇ ਹੱਸਦੇ ਹੋਏ ਨੇ ਗੁੱਜਰ ਨੂੰ ਆਖਿਆ, ਐਵੇਂ ਨਾ ਬਾਹਲਾ ਡਰਿਆ ਕਰ ਬਿਸ਼ਨ ਸਿਆਂ, ਡਰਨਾ ਤਾਂ ਸਗੋਂ ਉਹਨਾਂ ਨੂੰ ਚਾਹੀਦਾ ਤੇਰੇ ਕੋਲੋਂ। ਸਾਰੇ ਟੱਬਰ ਨੂੰ ਪਾਲ ਰਿਹਾ ਏਂ, ਫਿਰ ਤੈਨੂੰ ਕਾਹਦਾ ਡਰ ਹੋਇਆ ਬਾਈ? ਨਾਲੇ ਭਰਜਾਈ ਤਾਂ ਤੇਰੀ ਸਾਰਾ ਦਿਨ ਗੁਣ ਗਾਉਂਦੀ ਰਹਿੰਦੀ ਤੇਰੇ, ਬਈ ਗਾਏ ਵੀ ਕਿਉਂ ਨਾ, ਬਿਸ਼ਨੇ ਵਰਗਾ ਗੁਣੀ ਜੇੜ ਕਿਤੇ ਧਰਿਆ ਪਿਆ ਐ ਬਿਨਾਂ ਕਰਮਾਂ ਤੋਂ। ਚੱਲ ਲਾ ਫਿਰ ਹੁਣ ਬਣ ਜਾ ਪਟਿਆਲੇ ਵਾਲਾ ਮਹਾਰਾਜਾ ਜਿਹੜਾ ਲਾਲਟੈਨਾਂ ਦੇ ਹਿਸਾਬ ਨਾਲ ਚੱਲਦਾ। ਤੂੰ ਵੀ ਅੱਜ ਭਜਾ ਕੇ ਜਾਂਦੇ ਲਾਲਟੈਨ, ਵੇਖੀ ਜਾਊ ਫਿਰ ਜਿਵੇਂ ਹੁੰਦੀ ਏ। ਗੁੱਜਰ ਨੇ ਬਿਸ਼ਨੇ ਨੂੰ ਛੇੜਦਿਆਂ ਹੱਸਦੇ ਹੋਏ ਨੇ ਆਖਿਆ, ਬਸ ਬਾਈ ਹੋਰ ਨਹੀਂ, ਆਪਾਂ ਨੂੰ ਕਿਹੜਾ ਕੋਈ ਲਾਲਚ ਇਹਦਾ, ਇਹ ਤਾਂ ਦਵਾਈ ਵਾਂਗੂ ਬਸ ਇੰਨੀ ਕੁ ਹੀ ਬਹੁਤ ਹੁੰਦੀ ਏ ਜਿਹੜੀ ਖਾਧੇ ਹੋਏ ਰੋਟੀ ਪਾਣੀ ਨੂੰ ਸਹੀ ਢੰਗ ਨਾਲ ਪਚਾ ਦੇਵੇ, ਪੀਣ ਵਾਲੇ ਨੂੰ ਆਨੰਦ 'ਚ ਰੱਖੇ ਸਾਰੀ ਰਾਤ। ਸੁਪਨੇ ਵੀ ਜੇ ਆਉਣ ਤਾਂ ਪਰੀਆਂ ਦੇ ਹੀ ਆਉਣ, ਨਹੀਂ ਸੌਵੀ ਬੰਦੇ ਨੂੰ ਤਾਂ ਐਵੇਂ ਭੂਤ ਪ੍ਰੇਤ ਜਿਹੇ ਦਿਖੀ ਜਾਂਦੇ ਨੇ। ਤਾਂ ਹੀ ਤਾਂ ਇਹਨਾਂ ਨੂੰ ਲੋਕ ਦਾਰੂ ਕਹਿੰਦੇ ਆ, ਜਿਹੜੇ ਬਹੁਤ ਸਿਆਣੇ ਜਾਂ ਵਿਦਵਾਨ ਲੋਕ ਨੇ।
ਉਹਦੇ ਨੂੰ ਪੰਜ ਰਤਨੀ ਕਹਿੰਦੇ ਆ ਬਾਈ ਸਿਆਂ, ਤੇ ਵਾਕਿਆ ਹੀ ਇਹ ਪੰਜ ਰਤਨੀ ਐ। ਚੰਗਾ, ਹੁਣ ਚੱਲਦਾ ਬਾਈ ਸਿਆਂ, ਬਿਸ਼ਨੇ ਨੇ ਗੁੱਜਰ ਨੂੰ ਆਖਿਆ ਤੇ ਉੱਠ ਕੇ ਘਰ ਨੂੰ ਤੁਰ ਪਿਆ। ਤੂੰ ਐਂ ਕਰੀਂ ਬਈ ਬਿਸ਼ਨ ਸਿਆਂ, ਕੁਝ ਦਿਨ ਹੋਰ ਬੱਚੀ ਨਾਲ ਆਪਣਾ ਮਾਲ ਛੱਡ ਲਈਂ ਯਾਰ, ਕਿਉਂਕਿ ਮੈਨੂੰ ਕੋਈ ਜ਼ਰੂਰੀ ਕੰਮ ਹੈ ਯਾਰ। ਹੋ ਸਕਦਾ ਮੈਨੂੰ ਬਾਹਰ ਅੰਦਰ ਵੀ ਜਾਣਾ ਪਵੇ ਕੁਝ ਦਿਨਾਂ ਲਈ। ਤੂੰ ਬੱਚੀ ਦੇ ਨਾਲ ਹੀ ਹੋਏਗਾ ਤਾਂ ਮੈਨੂੰ ਪਿੱਛੇ ਦਾ ਫਿਕਰ ਨਹੀਂ ਰਹਿਣਾ ਬਈ। ਬਾਕੀ ਤੂੰ ਆਪ ਹੀ ਸਿਆਣਾ ਵੀ ਇਕੱਲੇ ਇਕਹਿਰੇ ਜਵਾਕ ਦੇ ਸਿਰ ਤੇ ਇੰਨਾ ਮਾਲ ਡੰਗਰ ਛੱਡਿਆ ਨਹੀਂ ਜਾ ਸਕਦਾ, ਕਿਉਂਕਿ ਲੋਕ ਤਾਂ ਫਿਰ ਸਿਆਣਿਆਂ ਬਿਆਣਿਆਂ ਦੇ ਹੱਥਾਂ 'ਚੋਂ ਖੋਹੰਦੇ ਫਿਰਦੇ ਆ ਬਾਈ ਸਿਆਂ। ਇਹ ਤਾਂ ਫੇਰ ਭੋਰਾ ਭਰ ਜਵਾਕ ਆ, ਇਹਨੂੰ ਕੀ ਲੋਕ ਲਈ ਬੈਠੇ ਭਲਾ? ਗੁੱਜਰ ਨੇ ਤੁਰੇ ਜਾਂਦੇ ਬਿਸ਼ਨੇ ਨੂੰ ਪਿੱਛੋਂ ਆਵਾਜ਼ ਮਾਰ ਕੇ ਆਖਿਆ। ਕੋਈ ਗੱਲ ਨਹੀਂ ਬਾਈ ਸਿਆਂ, ਤੂੰ ਬੇਫਿਕਰ ਹੋ ਕੇ ਆਪਣੇ ਕੰਮ ਧੰਦੇ ਨਿਬੇੜ ਲੈ। ਮੇਰੇ ਹੁੰਦੇ ਮਾਲ ਡੰਗਰ ਦਾ ਫਿਕਰ ਕਿਉਂ ਕਰਦਾ ਤੂੰ? ਸਰੂਰ ਵਿੱਚ ਆਏ ਬਿਸ਼ਨੇ ਨੇ ਤੁਰੇ ਜਾਂਦਿਆਂ ਹੀ ਉੱਚੀ ਆਵਾਜ਼ ਵਿੱਚ ਬੋਲਦਿਆਂ ਗੁੱਜਰ ਨੂੰ ਆਖਿਆ।